ਲੁਧਿਆਣਾ ਦੀ ਸਬਜ਼ੀ ਮੰਡੀ ਵਿੱਚ ਤੇ ਨਜਾਇਜ਼ ਵਸੂਲੀ ਧੜੱਲੇ ਨਾਲ ਜਾਰੀ ਹੈ। ਕਿੰਨੇ ਵੇ ਰੇਟ ਵੀਰੇ ਘੱਟ ਨਹੀਂ ਹੈਗਾ?
ਸੱਠ ਰੁਪਏ। ਵੀਰੇ ਵਧਣਾ ਹਜੇ।
ਕਿੰਨੇ ਪੈਸੇ ਲਏ?
ਸੱਠ ਰੁਪਏ ਜੀ।
ਰੇਟ ਟਰੱਕ ਦੇ ਤਾਂ ਪਚੱਤਰ ਰੁਪਏ ਰੇਟ ਹੈ।
ਢਾਈ ਸੌ ਰੁਪਿਆ ਲੈਂਦੇ।
ਪਰਚੀ ਦੇ ਕਿੰਨੇ ਪੈਸੇ ਕੱਟੇ ਆ?
ਸੌ ਰੁਪਿਆ ਪਰਚੀ ਚੱਲ ਰਹੀ ਹੈ ਸਰ।
ਸਿੱਧਾ ਡਬਲ ਵਸੂਲੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਕਿਤਨੇ ਪੈਸੇ ਲਏ ਕਿ ਜਬ ਐਂਟਰ ਕੀਏ?
ਢਾਈ ਸੌ ਰੁਪਏ।
ਤੁਹਾਡੀ ਇੱਥੇ ਫੜੀ ਲੱਗਦੀ, ਕਿੰਨੇ ਪੈਸੇ ਲੈਂਦੇ ਨੇ?
ਮੈਂ ਪੰਜ ਸੌ ਰੁਪਏ ਦਿੰਦਾ ਪਿਆ।
ਪੰਜ ਸੌ ਰੁਪਏ। ਤੇ ਪਹਿਲਾਂ ਕਿੰਨੇ ਲੈਂਦੇ ਸੀ?
ਦੋ ਸੌ।
ਕਿੰਨੇ ਅ, ਪੈਸੇ ਲਏ ਜਾ ਰਹੇ ਤੁਹਾਡੇ ਕੋਲ ਫੜੀ ਲਾਉਣ ਦੇ?
ਛੇ ਸੌ ਲੱਗ ਰਿਹਾ ਜੀ ਹੁਣ।
ਛੇ ਸੌ ਰੁਪਈਆ।
कितने की पर्ची कटती है?
दो सौ की एक कटी है, पचास की एक कटी, ढाई सौ रुपए की पर्ची कटती है।
इससे पहले कितने की पर्ची कटती थी?
कितने पैसे लिए आपसे?
पचास रुपए।
पचास रुपये। आपका रेट पंद्रह रुपये, मालूम है आपको?
जी।
आपने विरोध नहीं किया, आप ज़्यादा पैसे ले रहे हो?
अगर आप विरोध करते हो तो थप्पड़ खाओगे।
ਅਸੀਂ ਇਸ ਵਕਤ ਲੁਧਿਆਣਾ ਦੀ ਸਬਜ਼ੀ ਮੰਡੀ ਵਿੱਚ ਖੜੇ ਹੋਏ ਹਾਂ, ਜਿੱਥੇ ਨਜਾਇਜ਼ ਵਸੂਲੀ ਧੜੱਲੇ ਨਾਲ ਜਾਰੀ ਹੈ। ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ, ਇਹ ਐਂਟਰੀ ਪੁਆਇੰਟ ਹੈ। ਸੋ ਸਾਡੇ ਹੱਥ ਦੇ ਵਿੱਚ ਜਿਹੜੀ ਟੈਂਡਰ ਦੀ ਕਾਪੀ ਵੀ ਲੱਗੀ ਹੈ। ਤੁਹਾਨੂੰ ਦੱਸ ਦਈਏ, ਇਹ ਅ, ਤਿੰਨ ਪਹੀਆ ਵਾਹਨ ਆਪਰੇਟ ਜਿਹੜਾ ਪੰਦਰਾਂ ਰੁਪਏ ਰੇਟ ਹੈ, ਪੰਜਾਹ ਰੁਪਏ ਜਿਹੜੀ ਨਜਾਇਜ਼ ਵਸੂਲੀ ਕੀਤੀ ਜਾ ਰਹੀ ਹੈ। ਤਿੰਨ ਪਹੀਆ ਵਾਹਨ ਮੋਟਰ ਆਪਰੇਟ ਵੀਹ ਰੁਪਏ ਰੇਟ ਹੈ, ਜਿਹੜੀ ਸੱਠ ਰੁਪਏ ਨਜਾਇਜ਼ ਵਸੂਲੀ ਹੈ ਉਹ ਕੀਤੀ ਜਾ ਰਹੀ ਹੈ। ਕਾਰ ਜੀਪ ਦੀ ਗੱਲ ਕਰ ਲਈਏ ਤਾਂ ਪੱਚੀ ਰੁਪਏ ਰੇਟ ਹੈ, ਪਰ ਸੌ ਰੁਪਏ ਲਏ ਜਾ ਰਹੇ ਨੇ। ਇਹ ਛੇ ਟਾਇਰੀ ਟਰੱਕ ਹੈ?
ਛੇ ਟੈਰੀ, ਹਾਂਜੀ।
ਛੇ ਟਾਇਰੀ ਟਰੱਕ ਦੇ ਤਾਂ ਪਚੱਤਰ ਰੁਪਏ ਰੇਟ ਹੈ।
ਢਾਈ ਸੌ ਰੁਪਿਆ ਲੈਂਦੇ ਆਪਾਂ, ਹਾਂਜੀ।
ਕਿੰਨੇ ਵੇ
ਸੱਠ ਰੁਪਏ।
ਰੇਟ ਵੀਰੇ ਘੱਟ ਨਹੀਂ ਹੈਗਾ?
ਵੀਰੇ ਵਧਣਾ ਹਜੇ।
ਤੁਸੀਂ ਅੰਦਰ ਆਏ ਹੋ, ਰੋਜ਼ ਆਉਂਦੇ ਹੋ?
ਹਾਂਜੀ, ਰੋਜ਼ ਆਉਂਦੇ ਭਾਈ।
ਕਿੰਨੇ ਪੈਸੇ ਲਏ?
ਸੱਠ ਰੁਪਏ ਜੀ।
ਸੱਠ ਰੁਪਏ ਤੇ ਗੱਲ ਕਰੀਏ ਤਾਂ ਵੀਹ ਰੁਪਏ ਰੇਟ ਹੈ।
ਨਹੀਂ, ਸੱਠ ਰੁਪਏ ਦਿੰਦੇ ਭਾਈ।
ਸੱਠ ਰੁਪਏ ਹਰ ਰੋਜ਼ ਲੈਂਦੇ ਨੇ?
ਜੀ ਜੀ।
ਪਰਚੀ ਦਿਖਾਓਗੇ ਮਾੜੀ ਜੀ? ਕਾਰ, ਜੀਪ, ਆਟੋ ਐਂਟਰੀ ਫੀਸ ਰੁਪਏ ਫੀਸ ਪੱਚੀ, ਮਲਟੀਪਲ ਐਂਟਰੀ ਰੁਪਏ ਪੰਜਾਹ। ਜਾ ਸਕਦੇ ਹੋ ਤੁਸੀਂ। ਜੇ ਆਪਾਂ ਗੱਲ ਕਰੀਏ ਜਿਹੜੇ ਈ ਰਿਕਸ਼ਾ ਦੇ ਰੇਟ ਨੇ, ਉਹ ਵੀਹ ਰੁਪਏ ਨੇ, ਪਰ ਜਿਹੜੀ ਨਜਾਇਜ਼ ਵਸੂਲੀ, ਵੱਧ ਵਸੂਲੀ ਲੁਧਿਆਣਾ ਦੀ ਸਬਜ਼ੀ ਮੰਡੀ ਵਿੱਚ ਕੀਤੀ ਜਾ ਰਹੀ ਹੈ। भैया, क्या नाम है आपका?
सर, मोहित कुमार।
कितने दिनों से आ रहे हैं यहाँ पे? लगातार आते हो?
हाँ जी, लगातार आते हैं।
तो कितने पैसे लिए जहाँ?
साठ रुपये लेते हैं सर।
साठ रुपये। बात करें तो सरकारी रेट बीस रुपये है।
सर, क्या करें हम लोग, क्या कर सकते हैं, जो मांगते हैं वो देना पड़ता है।
सरकारी रेट तो बीस रुपये है।
अब बाजी, पर्ची पे तो पंजाह रुपये अभी की रेट है, इस पे लिखा हुआ।
नहीं नहीं जो सरकारी रेट है वो बीस रुपये है। क्या कहना चाहोगे जो ज़्यादा पैसे नजायज वसूली की जा रही है आपसे?
पर्ची तो पहले भी बीस रुपये ही था, वो तो साठ रुपये एक छः महीने सात महीने से चलता है।
तो आपने बोला नहीं, आप नजायज ज़्यादा वसूली क्यों कर रहे हो?
भाजी, इतने गाली
मारपीट करते हैं?
थप्पड़ मार देते हैं।
अच्छा, गुंडागर्दी करते हैं।
हाँ हाँ।
ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਨੌਜਵਾਨ ਦਾ ਕਹਿਣਾ ਹੈ, ਜਦੋਂ ਸਾਡਾ ਸਾਡੇ ਵੱਲੋਂ ਵਿਰੋਧ ਕੀਤਾ ਜਾਂਦਾ ਤੇ ਇਹ- ਇੱਥੇ ਜਿਹੜੀ ਗੁੰਡਾਗਰਦੀ ਹੈ ਉਹ ਕੀਤੀ ਜਾਂਦੀ। भाई, क्या नाम है जी आपका?
मोहम्मद असद।
अच्छा, तो अ, रोज आते हो आप यहाँ मंडी पे?
रोज।
कितने पैसे लिए आज?
पर्ची के साठ रुपए पर्ची ली है।
हाँ, जो नजायज वसूली की जा रही है, बीस रुपये रेट है, साठ रुपये लिए जा रहे हैं आपसे।
जी।
आपने विरोध नहीं किया, आप ज़्यादा पैसे ले रहे हो?
विरोध पे
ਕਿਹਾ ਭਰਾਵਾ, ਨਹੀਂ ਸੁਣਦੇ ਉਹ।
विरोध पे ये होता है, लड़के खड़े हैं आठ दस, अगर आप विरोध करते हो तो थप्पड़ खाओगे।
अच्छा, वाह, गुंडागर्दी पूरी हो रही है।
पूरी हो रही है।
अच्छा, तो आपने आ, कभी शिकायत नहीं की फिर थाने?
किसको करे?
कोई सुनवाई नहीं।
थाने वाले की कोई सुनवाई नहीं है, थाने की कोई सुनवाई नहीं है, किसी कीमत की कोई सुनवाई नहीं है। मेरा सिर्फ यही है बोलना,
अच्छा, अगर विरोध करो तो गुंडागर्दी शरेआम।
मारपीट चालू, सिर पटेंगे।
ਤਸਵੀਰਾਂ ਲੁਧਿਆਣਾ ਦੀ ਸਬਜ਼ੀ ਮੰਡੀ ਦੀਆਂ ਤਸਵੀਰਾਂ, ਇੱਧਰਲੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਲੁਧਿਆਣਾ ਦਾ ਐਂਟਰੀ ਪੁਆਇੰਟ ਹੈ। ਈ ਰਿਕਸ਼ਾ ਤੇ ਜਿਹੜੇ ਲੋਕ ਇੱਥੇ ਆ ਰਹੇ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਕਿ ਇਹ ਜਦੋਂ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ, ਵਿਰੋਧ ਕਰਦੇ ਨੇ, ਜਿਹੜੀ ਗੁੰਡਾਗਰਦੀ ਇੱਥੇ ਕੀਤੀ ਜਾਂਦੀ ਹੈ, ਨੌਜਵਾਨਾਂ ਦੇ ਵੱਲੋਂ ਗਾਲਾਂ ਵੀ ਕੱਢੀਆਂ ਜਾਂਦੀਆਂ, ਕੁੱਟਮਾਰ ਵੀ ਕੀਤੀ ਜਾਂਦੀ, ਜਦ ਕਿ ਇੱਥੇ ਜਿਹੜੇ ਵਸੂਲੀ। ਇਹ ਤੁਸੀਂ ਜੋ ਮੇਨ ਗੇਟ ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਸ਼ਰੇਆਮ ਇਹ ਉਹ ਨੌਜਵਾਨ ਨੇ ਜੋ ਗਰੀਬਾਂ ਦਾ ਖੂਨ ਚੂਸਦੇ ਨੇ। ਆਪਾਂ ਫਰੂਟ ਮੰਡੀ ਵਾਲੇ ਪਾਸੇ ਆ ਚੁੱਕੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਜਾਇਜ਼ ਵਸੂਲੀ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਲਗਾਤਾਰ ਜਾਰੀ ਹੈ। ਸੋ ਇੱਥੇ ਬਾਈ, ਕੀ ਨਾਮ ਹੈ ਤੁਹਾਡਾ ਜੀ?
ਸਾਡਾ ਰਵੀ ਕੁਮਾਰ ਭਾਜੀ।
ਅੱਛਾ, ਲਗਾਤਾਰ ਆਉਂਦੇ ਹੋ ਤੁਸੀਂ ਮੰਡੀ ਦੇ ਵਿੱਚ?
ਨਹੀਂ ਨਹੀਂ ਭਾਜੀ, ਕਦੀ ਕਦੇ ਆਈਦਾ।
ਇਹ ਪਰਚੀ ਪਰਚੀ ਦੇ ਕਿੰਨੇ ਪੈਸੇ ਕੱਟੇ ਆ?
ਪਰਚੀ ਦੇ ਆ ਦੇਖੋ, ਸੌ ਰੁਪਈਆ ਪਰਚੀ ਚੱਲ ਰਹੀ ਹੈ ਸਰ।
ਅੱਛਾ, ਸੌ ਰੁਪਏ ਪਰਚੀ ਚੱਲ ਰਹੀ ਹੈ। ਜੇ ਆਪਾਂ, ਵਾਹ ਜੀ ਵਾਹ, ਸਿੱਧਾ ਡਬਲ ਵਸੂਲੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਇਹ ਨੌਜਵਾਨ ਦੇ ਵੱਲੋਂ ਕਹਿਣਾ ਕਿ ਇਹ ਸੌ ਰੁਪਏ ਦੇ ਕੋਲੋਂ ਲੈ ਗਏ ਨੇ। ਥ੍ਰੀ ਟੈਰੀ ਜਿਹੜਾ ਆਟੋ ਹੈ ਜਾਂ ਭੁੰਡੀ ਪੰਜਾਬੀ ਦੇ ਵਿੱਚ ਆਪਾਂ ਨੂੰ ਕਹਿੰਦੇ ਆ, ਇਹ ਨੌਜਵਾਨ ਦਾ ਇਹ ਕਹਿਣਾ ਹੈ ਵੀਹ ਰੁਪਏ ਰੇਟ ਹੈ, ਪਰ ਸੱਠ ਰੁਪਏ ਜਿਹੜੇ ਨਜਾਇਜ਼ ਵਸੂਲੀ ਕੀਤੀ ਜਾਂਦੀ ਹੈ। ਪਰ ਤੁਹਾਡੇ ਵੱਲੋਂ ਕਦੀ ਆਵਾਜ਼ ਨਹੀਂ ਚੱਕੀ ਗਈ, ਤੁਸੀਂ ਤਾਂ ਵੱਧ ਪੈਸੇ ਲੈ ਰਹੇ ਹੋ ਭਾਈ।
ਭਾਜੀ ਕੀ ਕਰੀਏ, ਆਵਾਜ਼ ਕਿੱਦਾਂ ਚੱਕੀਏ? ਕੋਈ ਸੁਣਦਾ ਨਹੀਂ ਹੈਗਾ ਇਹਨਾਂ ਜਗ੍ਹਾ ਤੇ ਕੰਮ ਕਾਰ ਹੈ ਨਹੀਂ। ਦੇਖ ਲਓ ਕਿੰਨੀਆਂ ਗੱਡੀਆਂ ਖੜੀਆਂ ਹੋਈਆਂ ਨੇ। ਕੀ ਕਰੀਏ?
ਬੋਲ ਕੇ ਖੁੱਲ ਕੇ ਗੱਲ ਕਰੋ ਨਾ ਇਹ।
ਖੁੱਲ ਕੇ ਖੁੱਲ ਕੇ ਭਾਜੀ ਕੀ ਕਰੀਏ, ਕੋਈ ਸੁਣਦਾ ਨਹੀਂ ਹੈਗਾ।
ਹਾਂ ਹਾਂ,
ਹੁਣ ਮਜਬੂਰ ਹੈ, ਪਰਚੀ ਲੈਣੀ ਪੈਂਦੀ, ਕੰਮ ਵੀ ਕਰਨਾ, ਕੀ ਕਰੀਏ?
ਅੱਛਾ ਅੱਛਾ, ਕਿਤੇ ਨਾ ਕਿਤੇ ਡਰ ਦਾ ਮਾਹੌਲ ਹੈ। ਬਾਈ ਕਹਿੰਦਾ ਮੈਂ ਖੁੱਲ ਕੇ ਜਿਹੜਾ ਉਹ ਨਹੀਂ ਬੋਲ ਸਕਦਾ ਕਿਉਂਕਿ ਡਰ ਹੈ, ਕਿਉਂਕਿ ਇਹ ਮਿਹਨਤ ਕਰਨ ਵਾਲੇ ਲੋਕ ਨੇ, ਇਹਨਾਂ ਨੇ ਕਹਿਣਾ ਇਹ ਸੋਚਦੇ ਕਿ ਕੱਲ ਵੀ ਮੰਡੀ ਨੂੰ ਵਿੱਚ ਆਣਾ ਆਪਾਂ। ਦਸ ਟੈਰੀ ਗੱਡੀ ਸਾਡੇ ਕੋਲ ਮੌਜੂਦ ਹੈ। ਕਿਤਨੇ ਪੈਸੇ ਲਿਏ ਕਿ ਜਬ ਐਂਟਰ ਕੀਏ?
ਢਾਈ ਸੌ ਰੁਪਏ
ਅੱਛਾ, ਪਰਚੀ ਹੈ ਆਪਕੇ ਪਾਸ?
ਹੈ ਨਾ।
ਪਰਚੀ ਦਿਖਾਓ। ਸੋ ਇਹ ਨੌਜਵਾਨ ਦਾ ਕਹਿਣਾ ਢਾਈ ਸੌ ਰੁਪਏ ਜਿਹੜੇ ਲਿੱਤੇ ਗਏ ਨੇ, ਜਦ ਕਿ ਇਹ ਸਰਕਾਰੀ ਰੇਟ ਸੌ ਰੁਪਏ ਹੈ। ਨਜਾਇਜ਼ ਵਸੂਲੀ ਲਗਾਤਾਰ ਜਾਰੀ ਹੈ। ਇੱਕ ਅਪ੍ਰੈਲ ਨੂੰ ਇਹ ਠੇਕਾ ਚੇਂਜ ਹੋਇਆ ਸੀ, ਇੱਕ ਅਪ੍ਰੈਲ ਤੋਂ ਬਾਅਦ ਅੱਜ ਨੌ ਤਰੀਕ ਹੋ ਚੁੱਕੀ ਹੈ। ਕਈ ਸ਼ਿਕਾਇਤਾਂ ਆਈਆਂ, ਕਈ ਸਾਡੇ ਕੋਲ ਸਟਿੰਗ ਪਹੁੰਚੇ। ਇਸ ਤੋਂ ਬਾਅਦ ਜਿਹੜੀ ਖਬਰ ਨਸ਼ਰ ਕਰਨ ਦੇ ਲਈ, ਲੋਕਾਂ ਦੇ ਲੋਕਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਅੱਜ PTC News ਦੀ ਟੀਮ ਹੈ ਲੁਧਿਆਣਾ ਦੀ ਸਬਜ਼ੀ ਮੰਡੀ ਵਿੱਚ ਪਹੁੰਚੀ ਹੈ। ਮਿਲੀ ਪਰਚੀ ਆਪਕੋ? ਇਹ ਤੁਸੀਂ ਪਰਚੀ ਦੀਆਂ ਤਸਵੀਰਾਂ ਦੇਖ ਸਕਦੇ ਹੋ। ਐਂਟਰੀ ਫੀਸ ਰੁਪਏ ਪਚੱਤਰ, ਮਲਟੀਪਲ ਐਂਟਰੀ ਰੁਪਏ ਡੇਢ ਸੌ। हाँ जी, क्या नाम है आपका?
महेश।
कितने पैसे लिए आपसे?
पचास रुपए।
पचास रुपए। आपका रेट पंद्रह रुपये, मालूम है आपको?
जी, मैं तो नया हूँ, मेरे को मालूम नहीं था।
फिर देते क्यों आप ज़्यादा पैसे को देते हो?
क्या करें, सभी देते लेते हैं तो क्या करते हैं, वो तो ज़बरदस्ती वाली बात हो गई जी।
ਬਾਈ ਸਤਿ ਸ਼੍ਰੀ ਅਕਾਲ ਜੀ, ਕਿੰਨੇ ਸਮੇਂ ਤੋਂ ਆ ਰਹੇ ਹੋ ਮੰਡੀ ਦੇ ਵਿੱਚ ਤੁਸੀਂ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਮਿਹਨਤ ਹੋ ਗਿਆ ਤੇ ਚਾਰ ਸਾਲ ਹੋ ਗਏ ਆਂਦੇ ਨੇ।
ਚਾਰ ਕੁ ਸਾਲ ਹੋ ਗਏ। ਕਿੰਨੇ ਪੈਸੇ ਲਏ ਤੁਹਾਡੇ ਕੋਲ?
ਹਾਂਜੀ, ਮੰਡੀ ਦੀ ਪਰਚੀ ਦੇ ਸੌ ਰੁਪਏ ਨਜਾਇਜ਼ ਹੈ ਯਾਰ।
ਹਾਂ, ਮਤਲਬ ਸੌ ਰੁਪਏ ਤਾਂ ਬਹੁਤ ਜ਼ਿਆਦਾ ਲਿਆ, ਪੰਜਾਹ ਰੁਪਏ ਰੇਟ ਹੈ, ਪੰਤਾਲੀ ਤੋਂ ਪੰਜਾਹ ਰੁਪਏ ਰੇਟ ਹੈ।
ਪਹਿਲੇ ਜਦੋਂ ਮੈਂ ਮੰਡੀ ਵਿੱਚ ਆਂਦਾ ਸੀ, ਉਦੋਂ ਚਾਲੀ ਰੁਪਏ ਪਰਚੀ ਲੈਂਦੇ ਸੀ ਤੇ ਚਾਲੀ ਤੋਂ ਬਾਅਦ ਫਿਰ ਹੁਣ ਸੱਤਰ ਲੈਣ ਲੱਗ ਗਏ, ਸੱਤਰ ਤੋਂ ਬਾਅਦ ਫਿਰ ਇਹਨਾਂ ਨੇ ਹੁਣ ਸੌ ਹੀ ਕਰਤਾ।
ਅੱਛਾ ਅੱਛਾ, ਨਜਾਇਜ਼ ਵਸੂਲੀ ਲਗਾਤਾਰ ਜਾਰੀ ਹੈ।
ਹਾਂਜੀ ਹਾਂਜੀ, ਪੰਜਾਹ ਰੁਪਏ ਪਰਚੀ ਜੇ ਚਾਲੀ ਹੋਣੀ ਚਾਹੀਦੀ ਨਜਾਇਜ਼।
ਇਹ ਇਹ ਲੁਧਿਆਣਾ ਦੀ ਸਬਜ਼ੀ ਮੰਡੀ ਦੀਆਂ ਤਸਵੀਰਾਂ, ਜਦੋਂ ਈ ਰਿਕਸ਼ਾ ਦੀ ਭਾਵੇਂ ਗੱਲ ਕਰ ਲਈਏ, ਭਾਵੇਂ ਬਾਈਕ ਦੀ ਗੱਲ ਕਰ ਲਈਏ, ਬਾਈਕ ਦੇ ਤਾਂ ਪਰ ਪੈਸੇ ਨਹੀਂ ਹੈਗੇ, ਪਰ ਲਗਾਤਾਰ ਜਿਹੜੀ ਨਜਾਇਜ਼ ਵਸੂਲੀ ਹੈ ਲਗਾਤਾਰ ਜਾਰੀ ਹੈ। ਕਈ ਤਰੀਕੇ ਜਿਹੜੇ ਸਵਾਲ ਹੈ ਉਹ ਠੇਕੇਦਾਰ ਦੇ ਉੱਤੇ ਖੜੇ ਹੁੰਦੇ ਨੇ। ਇਹ ਤਸਵੀਰਾਂ ਹੁਣ ਤੁਹਾਡੇ ਨਾਲ ਸਬਜ਼ੀ ਮੰਡੀ ਜਿਹੜੀ ਫੜੀਆਂ ਵਾਲਾ ਪਾਸੋਂ ਜਿਹੜੀ ਹੈ ਉਹ ਨਸ਼ਰ ਕੀਤੀ ਜਾ ਰਹੀ ਹੈ। ਅੱਡਾ ਭਈਆ ਆਪਕਾ कितने पैसे देते हो?
हाँ जी, हाँ जी, दो सौ रुपये।
दो सौ रुपये। सरकारी रेट मालूम है?
पहले सौ रुपये था, अब दो सौ हो गया।
अच्छा, नजायज वसूली लगातार जारी है, तो शिकायत शिकायत की है आपने?
नजायज़ ही हैगा ये अपने साथ। शिकायत क्या, सारे लोग इकट्ठे हुए थे। पीछे वालों का पाँच सौ रुपये हो गया, पहले छः सौ लगता था, उनका पाँच सौ हो गया अब।
अच्छा, सो डबल रेट कर दिए सीधा। तो पर्ची वगैरह भी देते हैं आपको?
हाँ जी, हाँ जी, पर्ची मिलती है।
ਦਿਖਾਓ ਪਰਚੀ, ਦਿਖਾਓ।
हेलो जी, पर्ची।
ਸੋ ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਇਹ ਲੁਧਿਆਣਾ ਦੀ ਜਿਹੜੀ ਫੜੀ ਵਾਲੀ ਸਾਈਡ ਅਸੀਂ ਪਹੁੰਚਿਆ, ਇਹਨਾਂ ਦਾ ਵੀ ਕਹਿਣਾ ਜਿਹੜੀ ਨਜਾਇਜ਼ ਵਸੂਲੀ ਲਗਾਤਾਰ ਜਾਰੀ ਹੈ। ਪਹਿਲਾਂ ਸੌ ਰੁਪਏ ਲਏ ਜਾ ਰਹੇ ਸੀਗੇ, ਹੁਣ ਜਿਹੜੇ ਦੋ ਸੌ ਰੁਪਏ ਉਹ ਲਏ ਜਾ ਰਹੇ ਨੇ। ਇਹ ਜੇ ਗੱਲ ਕਰੀਏ ਠੇਕੇਦਾਰ ਦੇ ਕਰਿੰਦੇ ਆਂਦੇ ਕੱਟਣ ਵਾਸਤੇ, ਇਹ ਉੱਪਰ ਕੰਟਰੈਕਟਰ ਦਾ ਨਾਮ ਵੀ ਲਿਖਿਆ ਨੀਰਜ ਜੋਸ਼ੀ। ਜੋਸ਼ੀ ਸਾਹਿਬ, ਤੁਹਾਨੂੰ ਫਿਰ ਅਪੀਲ ਹੈ, ਗਰੀਬਾਂ ਦਾ ਜਿਹੜਾ ਖੂਨ ਹੈ ਉਹ ਨਾ ਚੂਸਿਆ ਜਾਵੇ, ਕਿਉਂਕਿ ਇਹ ਗਰੀਬਾਂ ਦੇ ਹੱਕ ਦੀ ਗੱਲ ਹੈ, ਇਹਨਾਂ ਦੀ ਮਿਹਨਤ ਦੀ ਕਮਾਈ ਹੈ। ਤੁਸੀਂ ਜਿਹੜੀ ਗਰੀਬਾਂ ਦਾ ਖੂਨ ਹੈ ਜਿਹੜਾ ਨਾ ਚੂਸ। ਤੁਹਾਡੀ ਇੱਥੇ ਫੜੀ ਲੱਗਦੀ, ਕਿੰਨੇ ਪੈਸੇ ਲੈਂਦੇ ਨੇ?
ਮੈਂ ਪੰਜ ਸੌ ਰੁਪਏ ਦਿੰਦਾ ਪਿਆ।
ਪੰਜ ਸੌ ਰੁਪਏ। ਤੇ ਪਹਿਲਾਂ ਕਿੰਨੇ ਲੈਂਦੇ ਸੀ?
ਦੋ ਸੌ।
ਪਹਿਲਾਂ ਦੋ ਸੌ ਲੈਂਦੇ ਸੀ, ਹੁਣ ਡਬਲ ਤੋਂ ਵੀ ਮਤਲਬ ਸੌ ਰੁਪਏ ਉੱਤੇ ਵਧਾ।
ਹਾਂਜੀ। ਹਾਂਜੀ।
ਕਾਰਨ ਕੀ ਸਮਝਦੇ ਹੋ? ਨਜਾਇਜ਼ ਵਸੂਲੀ ਲਗਾਤਾਰ ਜਾਰੀ ਹੈ, ਹੱਲ ਹੋਣਾ ਚਾਹੀਦਾ।
ਹੱਲ ਹੋਣਾ ਚਾਹੀਦਾ, ਜ਼ਰੂਰੀ ਹੋਣਾ ਚਾਹੀਦਾ।
ਕਿੰਨੇ ਪੈਸੇ ਲਏ ਜਾ ਰਹੇ ਤੁਹਾਡੇ ਕੋਲ ਫੜੀ ਲਾਉਣ ਦੇ?
ਛੇ ਸੌ ਲੱਗ ਰਿਹਾ ਜੀ ਹੁਣ।
ਛੇ ਸੌ ਰੁਪਈਆ। ਤੇ ਪਹਿਲਾਂ ਤਾਂ ਕਈਆਂ ਕੋਲ ਦੋ ਸੌ ਲੈਂਦੇ ਸੀ, ਕਈਆਂ ਕੋਲ ਤਿੰਨ ਸੌ ਲੈਂਦੇ, ਤੁਹਾਡੇ ਕੋਲ ਕਿੰਨੇ ਲੈਂਦੇ ਸੀ ਪਹਿਲਾਂ?
ਪਹਿਲੇ ਚਾਰ ਸੌ ਲੱਗਦਾ ਸੀ।
ਪਹਿਲਾਂ ਚਾਰ ਸੌ ਲੱਗਦਾ ਸੀ, ਹੁਣ ਛੇ ਸੌ ਕਰਤਾ।
ਹਾਂਜੀ ਹਾਂਜੀ।
ਰੋਜੀ ਰੋਟੀ ਕਮਾਣੀ ਹੈ, ਮਿਹਨਤ ਕਰਨੀ ਹੈ, ਤੁਹਾਨੂੰ ਲੱਗਦਾ ਕੱਲ੍ਹ ਨਾ ਕੱਲ੍ਹ ਨੂੰ ਤੁਹਾਡੇ ਨਾਲ ਕਿਤੇ ਨਾ ਕਿਤੇ ਧੱਕਾ ਕੀਤਾ ਜਾ ਸਕਦਾ, ਤਾਂ ਨਹੀਂ ਬੋਲ ਰਹੇ ਹੋ ਤੁਸੀਂ?
ਹਾਂਜੀ ਹਾਂਜੀ, ਸਹੀ ਗੱਲ।
ਇਹ ਨੌਜਵਾਨ ਦਾ ਕਹਿਣਾ ਹਾਂਜੀ ਹਾਂਜੀ ਦਾ ਮਤਲਬ ਇਹ ਹੈ ਕਿਤੇ ਨਾ ਕਿਤੇ ਡਰ ਹੈਗਾ, ਭਾਵੇਂ ਜਿਹੜੇ ਠੇਕੇਦਾਰ ਦੇ ਕਰਿੰਦੇ ਨੇ ਉਹਨਾਂ ਦਾ ਡਰ ਲਾ ਲਈਏ ਜਾਂ ਮੰਡੀ ਬੋਰਡ ਦਾ ਡਰ ਲਾ ਲਈਏ। ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ। ਪਹਿਲਾਂ ਤੁਹਾਨੂੰ ਸਬ ਜਿਹੜੇ ਸਬਜ਼ੀ ਮੰਡੀ ਐਂਟਰੀ ਪੁਆਇੰਟ ਦੀਆਂ ਤਸਵੀਰਾਂ ਦਿਖਾਈਆਂ, ਭਾਵੇਂ ਬਾਈਕ ਦੀ ਗੱਲ ਕਰ ਲਈਏ, ਬਾਈਕ ਤਾਂ ਬਿਲਕੁਲ ਫ੍ਰੀ ਹੈ, ਪਰ ਉਸ ਦੇ ਵੀ ਜਿਹੜੇ ਨਜਾਇਜ਼ ਵਸੂਲੀ ਹੈ ਇਹਨਾਂ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਲਈ ਜਾ ਰਹੀ ਹੈ।
कितने की पर्ची कटती है?
दो सौ की एक कटी है, पचास की एक कटी, ढाई सौ रुपये की पर्ची कटती है।
ए, अ, पच- ए, अच्छा, डेली?
जी, डेली ढाई सौ की पर्ची कटती है।
तो पचास की कौन काटते हैं?
एक दूसरा बंदा आता है, उसी साथ में काटता, कहता है सफाई का है ये।
ठेकेदार?
जी जी जी।
कितने की है?
दो सौ की है।
इ- इससे पहले कितने ए, इससे पहले कितने की पर्ची कटती थी? सौ रुपए की कटते थे। तो यही रेड़ी, एक ही रेड़ी है आपकी? एक फड़ी है। अच्छा, उससे भी दो सौ लेते हैं। कितने की पर्ची करते हैं?
ਦੋ ਸੌ ਰੁਪਏ।
तो इससे पहले कितने की कटते थे? पहले सौ की थी पर्ची। अ- कितना पैसा आपसे लेते हैं?
दो सौ दो सौ।
दो सौ रुपया। जे यही फड़ी लगाते हैं इतनी?
टमाटर बेचते हैं बस।
है?
टमाटर टमाटर बेचते हैं।
कितने की पर्ची कटी है आपकी? दो सौ की। तो पहले कितने की कटती थी?
पहले सौ रुपये।
है?
सौ रुपये का।
पहले सौ का था, अब पर्ची कटी है।
दो सौ का।
एक दो सौ की, एक पचास की।
आप क्या क्या बेच कर आए हैं?
पालक।
तो पालक बेच कर आए हैं। तो डेली की इतने की करते हैं?
ਨੀਰਜ ਜੋਸ਼ੀ ਜਿਹੜੇ ਲੋਕਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਆ, ਜਾਂ ਤਾਂ ਵੱਧ ਵਸੂਲੀ ਕੀਤੀ ਦੀ ਗ- ਵੱਧ ਵਸੂਲੀ ਦੀ ਗੱਲ ਕਰ ਲਈਏ, ਭਾਵੇਂ ਬਾਈਕ ਦੀ ਗੱਲ ਕਰ ਲਈਏ, ਬਾਈਕ ਦੇ ਵੀ ਚਾਰਜ ਲਏ ਜਾ ਰਹੇ, ਈ ਰਿਕਸ਼ਾ, ਆਟੋ ਛੇ ਟਾਇਰ ਦੇ ਵੱਧ ਪੈਸੇ ਲਏ ਜਾ ਰਹੇ, ਦਸ ਟਾਇਰ ਦੇ ਵੱਧ ਪੈਸੇ ਲਏ ਜਾ ਰਹੇ।
ਜੀ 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 ਜੀ।
ਉਧਰ ਆਪਾਂ ਫੜੀਆਂ ਦੀ ਗੱਲ ਕਰ ਲਈਏ, ਲੋਕਾਂ ਦਾ ਇਹ ਵੀ ਕਹਿਣਾ ਫੜੀਆਂ ਦੇ ਵੀ ਅਲੱਗ ਵੱਧ ਪੈਸੇ ਲਏ ਜਾ ਰਹੇ ਨੇ।
ਨਹੀਂ, ਹੁਣ ਸੁਣੋ, ਫੜੀਆਂ ਦੇ ਵੱਧ ਸੁਣ ਲਓ।
ਇਹਦੇ ਬਾਰੇ ਤੁਹਾਡਾ ਦੱਸ ਦਿਓ, ਤੁਹਾਡਾ ਕੀ ਕਹਿਣਾ ਜੀ?
ਮੈਂ ਤੁਹਾਨੂੰ ਦੱਸਦਾ, ਜਿਹੜਾ ਫੜੀਆਂ ਨੇ ਨਾ ਜੀ, ਜਿੱਦਾਂ ਇੱਕ ਬੰਦੇ ਨੇ ਦਸ ਫੜੀਆਂ ਰੱਖੀਆਂ ਹੋਈਆਂ ਆਪਣੇ ਕੋਲੇ, ਇੱਕ ਫੜੀ ਹੈ ਜਿਹੜੀ ਸਰਕਾਰ ਵੱਲੋਂ ਛੇ ਬਾਏ ਅੱਠ ਦੀ ਸਾਨੂੰ ਸੌ ਰੁਪਈਆ ਲੈਣ ਦਾ ਅਧਿਕਾਰ ਹੈ ਅਕੋਰਡਿੰਗ ਟੂ ਡੀਐਨਆਈਟੀ।
ਜੀ ਹੂੰ
ਹੁਣ ਜਿਹਦੇ ਕੋਲੇ ਬੰਦਿਆਂ ਦੇ ਕੋਲੇ ਦਸ ਫੜੀਆਂ ਨੇ, ਉਹ ਤਾਂ ਆਪਾਂ ਨੂੰ ਫਿਰ ਹਜ਼ਾਰ ਰੁਪਈਆ ਦੇਗਾ ਨਾ।
ਠੀਕ ਹੈ।
ਜਿਹੜੇ ਪਹਿਲੇ ਪਹਿਲੇ ਹਿਸਾਬ ਨਾਲ ਕੋਈ ਯੂਜ਼ਰ ਚਾਰजेस, ਅਸੀਂ ਹੁਣ ਬਾਰਾਂ ਕਰੋੜ ਵੀਹ ਲੱਖ ਰੁਪਈਆ ਜਮ੍ਹਾਂ ਕਰਾਇਆ ਹੈ, ਇਹਨਾਂ ਤੋਂ ਠੇਕਾ ਲਿਆ, ਇੰਨੇ ਪੈਸੇ ਦੇਣੇ ਆ। ਹੁਣ ਜਿਹੜੇ ਹ- ਜਿਹਨੇ ਦਸ ਫੜੀਆਂ ਲਈ ਆ, ਉਹ ਹਜ਼ਾਰ ਰੁਪਈਆ ਦੇਣ ਦਾ ਪਾਬੰਦ ਆ। ਹੁਣ ਜੇ ਆਪਾਂ ਉਸ ਤੋਂ ਹਜ਼ਾਰ ਰੁਪਈਆ ਮੰਗਦੇ ਆ ਨਾ, ਉਹ ਕਹਿੰਦਾ ਜੀ ਮੈਂ ਪਹਿਲੋਂ ਤਿੰਨ ਸੌ ਰੁਪਈਆ ਦਿੰਦਾ ਸੀਗਾ। ਹੁਣ ਜਿਹੜੇ ਉਹ ਤਿੰਨ ਸੌ ਦਿੰਦੇ ਸੀਗੇ, ਉਹ ਪਤਾ ਨਹੀਂ ਕਿੰਨੇ ਅੰਦਰ ਜਮ੍ਹਾਂ ਹੁੰਦੇ ਸੀ। ਤੁਸੀਂ ਏਦਾਂ ਨਾ, ਤੁਸੀਂ ਇੱਥੇ ਦੇਖੋ ਕਿ ਮੰਡੀ ਦੇ ਵਿੱਚ ਰੋਜ਼ ਦੀ ਕਿੰਨੀ ਕਲੈਕਸ਼ਨ ਜਮ੍ਹਾਂ ਹੁੰਦੀ ਸੀ। ਅਸੀਂ ਹੁਣ ਉਸ ਹਿਸਾਬ ਨਾਲ ਜਮ੍ਹਾਂ ਕਰਾ ਰਹੇ ਹਾਂ। ਹੁਣ ਜਿਹਦੇ ਤੋਂ ਆਪਾਂ ਹਜ਼ਾਰ ਰੁਪਈਆ ਲੈਂਦੇ ਆ, ਅਗਲਾ ਕਹਿੰਦਾ ਮੇਰਾ ਤਾਂ ਜੀ ਪਹਿਲੋਂ ਤਿੰਨ ਚਾਰ ਸੌ ਜਾਂਦਾ ਸੀਗਾ, ਸਾਡੇ ਤੋਂ ਜ਼ਿਆਦਾ। ਅਸੀਂ ਫੀਤਾ ਮਾਰ ਕੇ ਪੈਸੇ ਲੈ ਰਹੇ ਹਾਂ। ਤੁਸੀਂ ਆਓ, ਕੋਈ ਆਵੇ, ਆਪਾਂ ਫੀਤਾ ਮਾਰ ਕੇ ਹੀ ਜੋ ਡੀਐਨਆਈਟੀ ਦੇ ਅਕੋਰਡਿੰਗ ਅਸੀਂ ਉਹ ਚਾਰਜ ਕਰਦੇ।
ਲੋਕਾਂ ਦੇ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਜਾ ਰਿਹਾ, ਜਦੋਂ ਈ ਰਿਕਸ਼ਾ ਦੇ ਤਾਂ ਵੀਹ ਰੁਪਏ ਨੇ, ਜਦੋਂ ਅਸੀਂ ਕਹਿ ਰਹੇ ਹਾਂ ਤੁਸੀਂ ਸੱਠ ਰੁਪਏ ਕਾਹਦੇ ਲੈ ਰਹੇ ਹੋ, ਤਾਂ ਸਾਡਾ ਨਾਲ ਕਾਫੀ ਮੁੰਡੇ ਖੜੇ ਨੇ, ਮਤਲਬ ਗਾਲੀ ਗਲੋਚ ਕੀਤਾ ਜਾਂਦਾ, ਗੁੰਡਾਗਰਦੀ ਕੀਤੀ ਜਾਂਦੀ।
ਨਹੀਂ, ਸੱਠ ਨਹੀਂ, ਸੱਠ ਨਹੀਂ ਲੈ ਰਹੇ, ਉਹਦੇ ਚਾਲੀ ਦੇਖੋ, ਜਿਹੜੇ ਤੁਸੀਂ ਸੱਠ ਕਹਿ ਰਹੇ ਹੋ, ਸੱਠ ਨਹੀਂ ਹੈ, ਉਹ ਚਾਲੀ ਰੁਪਏ ਹੈ। ਐਕਚੁਅਲੀ ਉਹਨਾਂ ਦੀ ਮਲਟੀਪਲ ਐਂਟਰੀ ਹੈ ਨਾ, ਉਹ ਅਸੀਂ ਚਾਰਜ ਕਰਦੇ ਹਾਂ।
ਜੀ।
ਮਲਟੀਪਲ ਐਂਟਰੀ ਸਾਡੀ ਡੀਐਨਆਈਟੀ ਚ ਲਿਖਿਆ, ਉਹ ਵੀਹ ਦੇ ਚਾਲੀ ਅਗਲਿਆਂ ਨੂੰ ਦੇਣੇ ਪੈਂਦੇ ਆ ਨਾ, ਉਹ ਮਲਟੀਪਲ ਵਾਲੇ ਆ। ਜਿਹੜਾ ਜਿਹਨੇ ਦਸ ਗੇੜੇ ਲਾਣੇ ਆ ਨਾ, ਅਸੀਂ ਉਹ ਤੋਂ ਚਾਲੀ ਰੁਪਏ ਲੈਂਦੇ ਆ ਤੇ ਉਹ ਸਾਡਾ ਹੱਕ ਆ, ਅਸੀਂ ਲੈ ਸਕਦੇ ਹਾਂ।
ਠੀਕ। ਤੇ ਅੱਛਾ, ਜੋ ਤੁਹਾਡੇ ਤੇ ਇਲਜ਼ਾਮ ਲੱਗੇ ਉਹਨੂੰ ਮਤਲਬ ਸਿਰੇ ਤੋਂ ਨਕਾਰਦੇ ਹੋ ਤੁਸੀਂ ਫਿਰ?
ਬਿਲਕੁਲ ਜੀ ਬਿਲਕੁਲ, ਇੱਕ ਨਵੇਂ ਪੈਸੇ ਦਾ ਨਹੀਂ, ਸਗੋਂ ਅਸੀਂ ਆਪਣੇ ਬਣਦਾ ਹੋਇਆ ਹੱਕ ਵੀ ਸਗੋਂ ਮਿਲ ਕੇ ਚੱਲ ਰਹੇ ਹਾਂ। ਜਿੱਥੋਂ ਹਜ਼ਾਰ ਲੈਣਾ ਚਾਹੀਦਾ, ਉਹ ਤੋਂ ਅੱਠ ਸੌ ਲੈ ਰਹੇ ਹਾਂ। ਔਰ ਸਾਡੇ ਕੋਲ ਰਿਟਨ ਦੇ ਵਿੱਚ ਸਾਰੇ ਫੜੀਆਂ ਵਾਲਿਆਂ ਨੇ ਲਿਖ ਕੇ ਬੈਠ ਕੇ ਕਰਕੇ ਗਏ ਆ ਕੰਪਰੋਮਾਈਜ਼।
ਹੂੰ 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 ਉਹ ਵੀ ਦਿੱਤੀ ਗਈ ਸੀ, ਮਤਲਬ ਕਿ ਇਹ ਜਿਹੜਾ ਵੱਧ ਵਸੂਲੀ ਕੀਤੀ ਜਾ ਸਕਦੀ ਹੈ, ਦਰਖਾਸਤ ਦਿੱਤੀ ਗਈ ਸੀ ਮੰਡੀ ਬੋਰਡ ਨੂੰ, ਮਤਲਬ ਰਿਟਰਨ ਦੇ ਵਿੱਚ ਹੀ ਦਿੱਤਾ ਗਿਆ ਸੀ।
ਉਹ ਦਿੱਤੀ, ਬਿਲਕੁਲ ਉਹ ਦਿੱਤਾ, ਉਹ ਦਿੱਤਾ ਗਿਆ ਸੀਗਾ ਬਿਫੋਰ ਚਾਰਜ ਲੈਣ ਤੋਂ ਪਹਿਲਾਂ ਹੀ।
ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਤੁਸੀਂ ਦੇਖ ਲਓ ਕਿ ਸਾਡੇ ਕਿੰਨੇ ਵੈਲਵਿਸ਼ਰ ਹੋਣਗੇ ਕਿ ਹਲੇ ਅਸੀਂ ਚਾਰਜ ਵੀ ਨਹੀਂ ਲਿਆ, ਕਿਉਂਕਿ ਮੰਡੀ ਬੋਰਡ ਦੇ ਵਿੱਚ ਕਿੰਨਿਆਂ ਦਾ ਮੂੰਹ ਬੰਦ ਹੋ ਗਿਆ, ਕਿੰਨੇ ਜਿਹੜੇ ਸ਼- ਬਾਹਰਲੇ ਬਦਮਾਸ਼, ਗੁੰਡਾਗਰਦੀ, ਸ਼ਰਾਰਤੀ ਅਨਸਰ ਸੀਗੇ, ਉਹ ਪੈਸੇ ਖਾ ਰਹੇ ਸੀਗੇ ਇਹੀ ਕੰਮ ਦੇ।
ਜੀ ਜੀ ਬਿਲਕੁਲ ਦਿੱਤਾ ਗਿਆ ਸੀ। ਜੀ। ਅੱਛਾ, ਮੈਂ ਤੁਹਾਡੇ ਕੋਲ ਜਾਣਨਾ ਚਾਹੁੰਦਾ ਸੀ, ਜਿਹੜੇ ਨਾ ਬਾਈਕ ਨੇ, ਬਾਈਕ ਸਵਾਰ ਦਾ ਕੋਈ ਜਿਹੜੇ ਪੈਸੇ ਆ ਉਹ ਲਏ ਜਾ ਰਹੇ ਨੇ, ਉਹਨਾਂ ਦਾ ਕਹਿਣਾ ਹੈ ਮਤਲਬ ਕਿ ਜਿਹੜਾ ਆਪਾਂ ਗੱਲ ਕਰ ਲਈਏ ਟੈਂਡਰ ਦੇ ਹਿਸਾਬ ਨਾਲ ਜਿਹੜੀ ਬਿਲਕੁਲ ਬਾਈਕ ਫ੍ਰੀ ਹੈ।
ਹਾਂਜੀ। ਨਹੀਂ ਜੀ ਨਹੀਂ, ਬਿਲਕੁਲ ਬਾਈਕ ਫ੍ਰੀ ਨਹੀਂ ਹੈਗੇ। ਜਿਹੜੇ ਬਾਈਕ ਕਮਰਸ਼ੀਅਲ ਹੈ ਉਹਨਾਂ ਤੋਂ ਅਸੀਂ ਚਾਰਜ ਕਰ ਸਕਦੇ ਹਾਂ, ਜਿਹੜੇ ਆਪਣੇ ਰੈਜ਼ੀਡੈਂਸ਼ੀਅਲ ਲਈ ਲੈਣ ਆਉਂਦੇ ਉਹਨਾਂ ਤੋਂ ਬਿਲਕੁਲ ਵੀ ਨਹੀਂ ਲੈਂਦੇ। ਜਿਹੜੇ ਮੋਟਰਸਾਈਕਲ ਤੇ ਜ- ਸੁਣੋ, ਜਿਹੜੇ ਮੋਟਰਸਾਈਕਲ ਤੇ ਸਬਜ਼ੀ ਵੇਚਣ ਲਈ ਲੈ ਕੇ ਆਉਂਦੇ ਆ ਨਾ, ਕ- ਗ- ਰੱਖ ਕੇ ਲੈ ਕੇ ਜਾਂਦੇ ਆ ਆਹ ਗੱਟੇ ਗੁੱਟੇ ਜੇ, ਉਹ ਅਸੀਂ ਚਾਰਜ ਕਰ ਸਕਦੇ ਹਾਂ।
ਅੱਛਾ, ਤੁਸੀਂ ਮੰਨ ਮੰਨ ਹੂੰ ਹੂੰ
ਇਹ ਸਾਨੂੰ ਡੀਐਨਆਈਟੀ ਦੇ ਵਿੱਚ ਹੀ ਲਿਖਿਆ ਹੋਇਆ ਸਰ।
ਅੱਛਾ ਸਰ, ਮੈਂ ਮੇਰੀ ਅ, ਗੱਲ ਇਹ ਹੈ ਕਿ ਅਗਰ ਆਪਾਂ ਗੱਲ ਕਰੀਏ ਕਮਰਸ਼ੀਅਲ ਕਮਰਸ਼ੀਅਲ ਆਰਸੀ ਦੇ ਉੱਤੇ ਲਿਖਿਆ ਹੁੰਦਾ ਹਾਂ ਵੀ ਇਹ ਕਮਰਸ਼ੀਅਲ ਬਾਈਕ ਹੈ?
ਜੀ ਨਹੀਂ, ਉਹ ਕਈ ਸਾਨੂੰ ਜਿਹੜੇ ਸ਼ਰਾਰਤੀ ਆ ਨਾ, ਉਹ ਜਾਣ ਕੇ ਕਰਵਾ ਰਹੇ ਆ। ਬਾਕੀ ਅਸੀਂ ਕਮਰਸ਼ੀਅਲ ਤੋਂ ਹੀ ਲਵਾਂਗੇ। ਦੂਜੇ ਹੁਣ ਕਮਰਸ਼ੀਅਲ ਆਰਸੀ ਕਿੱਦਾਂ ਆਪਾਂ, ਜਿਹੜੀ ਸਰਕਾਰ ਵੱਲੋਂ ਹੀ ਨਹੀਂ ਚੀਜ਼ ਬਣਦੀ, ਉਹ ਮੈਂ ਉਹਨਾਂ ਨੂੰ ਕਿੱਦਾਂ ਕਹਿ ਸਕਦਾ ਕਿ ਤੁਸੀਂ ਕਮਰਸ਼ੀਅਲ ਬਣਾਓ?
ਅੱਛਾ, ਛੋਟੇ ਲਫ਼ਜ਼ਾਂ ਦੇ ਵਿੱਚ ਜੀ।
ਜਿਹੜਾ ਸਾਨੂੰ ਝੂਠ ਵੀ ਬੋਲ ਦਿੰਦਾ ਨਾ, ਚਾਹੇ ਉਹ ਵੇਚਣ ਲਈ ਲੈ ਕੇ ਜਾ ਰਿਹਾ ਜੀ, ਉਹ ਸਾਨੂੰ ਕਹਿ ਦਿੰਦਾ ਨਾ ਕਿ ਨਹੀਂ ਜੀ ਮੇਰੀ ਰੈਜ਼ੀਡੈਂਸ਼ੀਅਲ ਲਈ ਲੈ ਕੇ ਜਾ ਰਿਹਾ, ਅਸੀਂ ਉਸ ਤੋਂ ਵੀ ਨਹੀਂ ਚਾਰਜ ਕਰਦੇ।
ਮੈਂ ਵਿਨੋਦ ਕੁਮਾਰ, ਸੈਕਟਰੀ ਮਾਰਕੀਟ ਕਮੇਟੀ ਲੁਧਿਆਣਾ। ਜਿਹੜੀ ਮੰਡੀ ਬੋਰਡ ਨੇ ਡੀਐਨਟੀ ਇੱਕ ਸਾਲ ਲਈ ਲਗਾਈ ਹੈ, ਉਹਦੇ ਵਿੱਚ ਅਨੈਕਸਚਰ ਸੱਤ ਦੇ ਵਿੱਚ ਅਸੀਂ ਰੇਟ ਫਰੇਮ ਕੀਤੇ ਹੋਏ ਆ। ਜਿੱਦਾਂ ਤਿੰਨ ਵਹੀਆ ਵਾਹਨ ਦਾ ਪੰਦਰਾਂ ਰੁਪਈਏ ਹੈਗੇ ਆ ਤੇ ਕਾਰ ਜੀਪ ਦਾ ਪੱਚੀ ਰੁਪਈਏ ਹੈਗਾ, ਗੱਡਾ ਰੇੜਾ ਜਿਹੜਾ ਉਹਦਾ ਵੀਹ ਰੁਪਈਏ ਹੈਗਾ, ਇੱਦਾਂ ਛੇ ਟਾਇਰ ਜਿਹੜਾ ਹੈਗਾ ਪਝੱਤਰ, ਅਲੱਗ-ਅਲੱਗ ਕੈਟਾਗਰੀਜ਼ ਦੀ ਅਲੱਗ-ਅਲੱਗ ਹੈਗੀਆਂ। ਟੋਟਲ ਦਸ ਕੈਟਾਗਰੀਆਂ ਮੰਡੀ ਬੋਰਡ ਨੇ ਡੀਐਨਟੀ 'ਚ ਫਰੇਮ ਕੀਤੀਆਂ ਹੋਈਆਂ।
ਜੀ, ਆ ਉਹ ਮੈਨੂਅਲ ਹੋਣੀ ਚਾਹੀਦੀ ਹੈ ਕਿ ਡਿਜੀਟਲ ਹੋਣੀ ਚਾਹੀਦੀ ਹੈ?
ਨਹੀਂ, ਪਰਚੀ ਡਿਜੀਟਲ ਹੋਣੀ ਚਾਹੀਦੀ, ਡੀਐਨਟੀ ਦੇ ਮੁਤਾਬਕ ਹੋਣੀ ਚਾਹੀਦੀ ਹੈ।
ਉਸ ਤਰ੍ਹਾਂ ਦੇ ਹਿਸਾਬ ਦੇ ਨਾਲ, ਜਿਸ ਤਰ੍ਹਾਂ ਦੇ ਨਾਲ ਤੁਸੀਂ ਟੈਂਡਰ ਦੀ ਕਾਪੀ ਦੇਖ ਰਹੇ ਹੋ, ਉੱਥੇ ਤਾਂ ਚਾਰਜੇਸ ਦੁੱਗਣੇ ਲਿੱਤੇ ਜਾ ਰਹੇ। ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਮੈਨੂੰ ਨੇ ਇਸ ਇਸ ਸੰਬੰਧ ਦੇ ਵਿੱਚ ਸ਼ਿਕਾਇਤਾਂ ਜ਼ੁਬਾਨੀ ਤੌਰ 'ਤੇ ਪ੍ਰਾਪਤ ਹੋਈਆਂ ਸੀਗੀਆਂ ਕਿ ਇੱਦਾਂ ਇੱਦਾਂ ਸ਼ਿਕਾਇਤਾਂ ਆ ਰਹੀਆਂ ਵਾ ਕਿ ਓਵਰਚਾਰਜ ਹੋ ਰਿਹਾ ਵਾ, ਚਾਹੇ ਉਹ ਪਾਰਕਿੰਗ ਦਾ ਹੈਗਾ ਵਾ ਜਾਂ ਹੋਰ ਕੋਈ, ਚਾਹੇ ਯੂਜ਼ਰ ਚਾਰਜਸ ਦਾ ਹੈਗਾ। ਅਤੇ ਉਹਦੇ 'ਚ ਮੈਂ ਉਹਨਾਂ ਨੂੰ ਠੇਕੇਦਾਰ ਨੂੰ ਵਜ੍ਹਾ ਬਿਆਨ ਕਰਨ, ਸਪਸ਼ਟੀਕਰਨ ਦੇਣ ਲਈ ਲਿਖਿਆ ਵਾ ਕਿ ਮੈਨੂੰ ਇਹ ਦੱਸ ਕਿ ਓਵਰਚਾਰਜ ਕਰ ਰਿਹਾ ਵਾ।
ਹੂੰ।
ਜਦੋਂ ਮੈਂ ਇਸ ਕੰਮ ਲਈ ਮੰਡੀ ਸੁਪਰਵਾਈਜ਼ਰ ਨੂੰ ਵੀ ਕਿਹਾ ਕਿ ਜਿਹੜੇ ਵੀ ਕੋਈ ਤੁਹਾਡੇ ਕੋਲ ਸ਼ਿਕਾਇਤ ਆਉਂਦੀ ਹੈ ਜਾਂ ਕੋਈ ਇੱਦਾਂ ਦਾ ਤੁਹਾਡੇ ਇੰਸੀਡੈਂਸ ਕੋਈ ਸਾਹਮਣੇ ਦੱਸਦਾ ਵਾ ਤੇ ਉਹਨੂੰ ਮੇਰੇ ਕੋਲ ਲੈ ਕੇ ਆਓ। ਉਹਨੂੰ ਲੈਟਰ ਮੈਂ ਜਾਰੀ ਕਰ ਦਿੱਤੀ ਹੈ, ਲੈਟਰ ਦੇ ਬਿਹਾਫ 'ਤੇ ਉਹ 'ਤੇ ਕਾਰਵਾਈ ਕਰਾਂਗੇ ਅਸੀਂ।
ਤੁਹਾਨੂੰ ਪਤਾ ਲੱਗਿਆ ਵੀ ਉੱਥੇ ਵਸੂਲੀ ਕੀਤੀ ਜਾਂਦੀ ਹੈ?
ਬਿਲਕੁਲ, ਮੈਨੂੰ ਪਤਾ, ਮੇਰੇ ਧਿਆਨ 'ਚ ਆਇਆ ਵਾ,
ਕੀਤੀ ਜਾਂਦੀ ਹੈ।
ਮੇਰੇ ਧਿਆਨ 'ਚ ਆਇਆ।
ਫਿਰ ਤੁਸੀਂ ਨੋਟਿਸ ਕੱਢਿਆ, ਕੋਈ ਫਾਈਨ ਵੀ ਲਾਇਆ?
ਇਹ ਫਾਈਨ ਇਸ ਕਰਕੇ ਲਾਇਆ, ਪਹਿਲਾਂ ਉਹਦਾ ਸਪਸ਼ਟੀਕਰਨ ਲੈ ਲਈਏ, ਜੇ ਉਹਦੇ ਅਸੀਂ ਉਹ ਜੇ ਉਹਦਾ ਸਪਸ਼ਟੀਕਰਨ ਸਹੀ ਹੋਇਆ ਜਾਂ ਗਲਤ ਹੋਇਆ, ਉਸ ਬਿਹਾਫ 'ਤੇ ਅਸੀਂ ਉਹਨੂੰ ਕਾਰਵਾਈ ਕਰਾਂਗੇ।
ਜੇ ਸ਼ਿਕਾਇਤ ਆਈ ਤਾਂ ਕਾਰਵਾਈ ਕਰੋਗੇ ਕਿ ਸ਼ਿਕਾਇਤ ਤੋਂ ਬਿਨਾਂ ਵੀ ਕਾਰਵਾਈ?
ਨਹੀਂ, ਸ਼ਿਕਾਇਤ ਤੋਂ ਬਿਨਾਂ ਵੀ ਕਰਾਂਗੇ ਅਸੀਂ। ਮੈਂ ਦੱਸਿਆ ਨਾ ਕਿ ਮੇਰੇ ਕੋਲ ਕੋਈ ਸ਼ਿਕਾਇਤ ਰਿਟ- ਲਿ- ਲਿਖਤੀ 'ਚ ਕੋਈ ਨਹੀਂ ਆਈ, ਪਰ ਮੇਰੇ ਧਿਆਨ 'ਚ ਹੈ, ਮੈਂ ਫਿਰ ਵੀ ਉਹਨੂੰ ਨੋਟਿਸ ਕਰ ਦਿੱਤਾ ਵਾ। ਸਾਡੇ ਕੋਲ ਪਹਿਲਾਂ ਚਾਰਜਸ ਹੈਗੇ ਵਨ ਟਾਈਮ ਦੇ, ਕਿ ਵਨ ਟਾਈਮ ਜਾਣਾ ਤੇ ਇੱਕ ਟਾਈ- ਇੱਕ ਟਾਈਮ ਦੇ ਪੈਸੇ ਲਏ। ਕਈ ਵਾਰ ਇਹ ਹੁੰਦਾ ਕਿ ਆ, ਇਹ ਜਿਹੜੇ ਸ- ਪਾਸ ਵੀ ਜਾਰੀ, ਮਲਟੀਪਲ ਐਂਟਰੀ ਜਿਹੜੀ ਜਿਹੜੀ ਹੁੰਦੀ, ਉਹਨਾਂ ਨੇ ਪਾਸ ਬਣਵਾਉਣੇ ਆ ਉਹਨਾਂ ਨੇ।
ਪਾਸ ਤੁਹਾਡੇ ਕੋਲੋਂ ਬਣਵਾਉਣੇ ਆ ਨਾ?
ਪਾਸ ਸਾਡੇ ਕੋਲ ਸਾਡੇ ਸਾਡੇ ਨੋਟਿਸ 'ਚ ਲਿਆ ਕੇ ਫਿਰ ਬਣਨਗੇ ਪਾਸ ਜੀ।
ਹੂੰ ਪਰ ਉਹ ਉੱਥੇ ਤਾਂ ਇਹ ਇਹ ਵੀ ਕਿਹਾ ਜਾ ਰਿਹਾ ਕਿ ਚੌਵੀ ਘੰਟੇ, ਬਾਰਾਂ ਘੰਟੇ ਦੀ ਹੈ, ਅੱਠ ਘੰਟੇ ਦੇ ਹੈ, ਤੇ ਉਹ ਜੇ ਅੱਠ ਘੰਟੇ ਇਦਾਂ ਕਰਦੇ ਆ, ਪਰਚੀ ਦੇ ਉੱਤੇ ਲਿਖਦੇ ਆ, ਤਾਂ ਉਹ ਗਲਤ ਹੈ।
ਜੀ ਨਹੀਂ, ਉਹ ਗਲਤ ਹੈ, ਕਿਉਂਕਿ ਇਹਨਾਂ ਨੇ ਨਾ, ਮੈਨੂੰ ਇਹ ਵੀ ਧਿਆਨ ਚ ਆਇਆ ਕਿ ਇਹਨਾਂ ਨੇ ਮੰਡੀ ਦੇ ਵਿੱਚ ਆੜ੍ਹਤੀਆਂ ਦੇ ਸਾਰੇ ਯੂਨੀਅਨ ਨੇ ਬਹਿ ਕੇ ਮੀਟਿੰਗਾਂ ਕੀਤੀਆਂ। ਉਹਦੇ 'ਚ ਇਹਨਾਂ ਦਾ ਇਹ ਸਮਝੌਤਾ ਆਪਸ ਵਿੱਚ ਇਹਨਾਂ ਦਾ ਹੋਇਆ ਵਾ ਕਿ ਅਸੀਂ ਜੇ ਮਲਟੀਪਲ ਪਾਰਕਿੰਗ, ਕਿਉਂਕਿ ਕਈ ਆੜ੍ਹਤੀਆਂ ਨੇ ਰੇਹੜੇ ਆ ਜਾਂ ਲੱਗੇ ਹੋ ਮਲਟੀਪਲ ਪਾਰਕਿੰਗ ਦੇ, ਇਹਨਾਂ ਨੇ ਰੇਟ ਆਪਣੇ ਹਿਸਾਬ ਨਾਲ ਉਹਨਾਂ ਨੇ ਕੀਤੇ ਨੇ, ਪਰ ਇਹਦੇ ਸਾਡੇ ਧਿਆਨ 'ਚ ਆਉਣਾ ਬੜਾ ਜ਼ਰੂਰੀ ਹੈ ਇਹਦੇ ਮੁਤਾਬਕ।
ਹਾਂ।
ਜਿਹੜਾ ਠੇਕਾ ਹੈ ਰੀ- ਨੀਰਜ ਨੀਰਜ ਜੋਸ਼ੀ ਦੱਸੇ ਜਾ ਰਹੇ ਨੇ। ਨੀਰਜ ਜੋਸ਼ੀ ਅ, ਅਗਰ ਤੁਸੀਂ ਖਬਰ ਦੇਖ ਰਹੇ ਹੋ ਤਾਂ ਇਹ ਜਿਹੜੇ ਲੋਕਾਂ ਦੇ ਨਾਲ, ਗ- ਗਰੀਬਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ, ਬਿਲਕੁਲ ਜਿਹੜਾ ਗੌਰ ਹੈ ਫਰਮਾਇਆ ਜਾਵੇ ਤਾਂ ਕਿ ਜਿਹੜੇ ਗਰੀਬ ਲੋਕਾਂ ਦੀ ਮਿਹਨਤ ਦੀ ਕਮਾਈ ਹੈ, ਉਹਨਾਂ ਉੱਤੇ ਜਿਹੜਾ ਡਾਕਾ ਹੈ ਉਹ ਨਾ ਮਾਰਿਆ ਜਾਵੇ। ਸੋ ਤਸਵੀਰਾਂ ਲਗਾਤਾਰ ਇਹ ਆਪਾਂ ਗੱਲ ਕਰੀਏ, ਨਿਊ ਸਬਜ਼ੀ ਮੰਡੀ ਆੜ੍ਹਤੀ ਐਸੋਸੀਏਸ਼ਨ ਹੈ, ਇਹਨਾਂ ਦੇ ਵੱਲੋਂ ਇੱਕ ਦਰਖਾਸਤ ਵੀ ਦਿੱਤੀ ਗਈ ਸੀ ਕਿ ਜਿਹੜਾ ਇਹ ਠੇਕੇਦਾਰ ਨੀਰਜ ਜੋਸ਼ੀ ਆ ਰਿਹਾ ਹੈ, ਕਿਤੇ ਨਾ ਕਿਤੇ ਨਜਾਇਜ਼ ਵਸੂਲੀ ਇਹਦੇ ਵੱਲੋਂ ਕੀਤੀ ਜਾਏਗੀ, ਕਿਉਂਕਿ ਉਹਨਾਂ ਨੂੰ ਪਹਿਲੀ ਭਿਣਕ ਲੱਗੀ ਸੀ। ਪਰ ਇਸ ਤੋਂ ਬਾਅਦ ਬਿਨਾਂ ਗੌਰ ਫਰਮਾਉਂਦੇ ਹੋਏ ਜਿਹੜਾ ਅ, ਮੰਡੀ ਬੋਰਡ ਦੇ ਵੱਲੋਂ ਠੇਕਾ ਇਸ ਨੀਰਜ ਜੈਨ ਦੇ ਸ਼ਖਸ ਨੂੰ ਦੇ ਦਿੱਤਾ ਗਿਆ। ਪਰ ਕਈ ਤਰੀਕੇ ਜਿਹੜੇ ਸਵਾਲ ਹੈ ਉਹ ਖੜੇ ਹੁੰਦੇ ਨੇ, ਕਿਉਂਕਿ ਲਗਾਤਾਰ ਗੱਲ ਕਰੀਏ ਨਜਾਇਜ਼ ਵਸੂਲੀ ਲਗਾਤਾਰ ਜਾਰੀ ਹੈ, ਪਰ ਕਿਉਂ ਨਹੀਂ ਮੰਡੀ ਬੋਰਡ ਕੋਈ ਕਾਰਵਾਈ ਕਰ ਰਿਹਾ? ਕਿਤੇ ਨਾ ਕਿਤੇ ਮਿਲੀ ਭੁਗਤ ਨਜ਼ਰ ਆ ਰਹੀ ਹੈ। ਮੈਂ ਰਾਹੁਲ ਅਰੋੜਾ, PTC News, ਲੁਧਿਆਣਾ।